ਦੀ ਸਰਕਾਰ ਦੇ ਵੇਲੇ ਪਰਚੇ ਨਹੀਂ ਹੋਏ। ਜਦੋਂ ਮੁੱਖ ਮੰਤਰੀ ਚੰਨੀ ਪ੍ਰਧਾਨ ਦੇ ਦੇਸ਼ ਮੰਤਰੀ ਨਰਿੰਦਰ ਮੋਦੀ ਆਉਂਦੇ ਆ, ਕਿਸਾਨਾਂ ਨੇ ਵਿਰੋਧ ਕੀਤਾ, ਦੂਰੋਂ ਖਲੋ ਕੇ ਕੀਤਾ, ਉਹਨਾਂ ਕੋਈ ਪਰਚਾ ਨਹੀਂ ਕੀਤਾ। ਜਦੋਂ ਭਗਵੰਤ ਮਾਨ ਦੀ ਸਰਕਾਰ ਆਉਂਦੀ ਆ, ਤਾਂ ਪਿਛਲੇ ਸਾਲ ਦੇ ਵਿੱਚ ਗਿਆਰਾਂ ਕਿਸਾਨਾਂ ਤੇ ਤਿੰਨ ਸੌ ਸੱਤਰ ਧਾਰਾ ਲੱਗਦੀ ਆ, ਤਾਂ ਤੁਸੀਂ ਕਹਿੰਦੇ ਸਾਡੀ ਸਰਕਾਰ ਕਿਸਾਨਾਂ ਤੇ ਪਰਚੇ ਨਹੀਂ ਕਰਦੀ।
ਤਿੰਨ ਸੌ ਸੱਤਰ ਕਾਹਦੇ ਲਈ ਲੱਗੀ?
ਤਿੰਨ ਸੌ ਸੱਤ ਜੀ।
ਕਾਸ ਵਾਸਤੇ, ਕਿਸ ਵਾਸਤੇ?
ਹਾਂ, ਜਦੋਂ ਪ੍ਰਧਾਨ ਮੰਤਰੀ ਦਾ ਵਿਰੋਧ ਕੀਤਾ, ਕਾਂਗਰਸ ਦੀ ਸਰਕਾਰ ਆਈ, ਤੁਸੀਂ ਕਹਿੰਦੇ ਸਾਡੀ ਪਰਚਾ ਤੁਹਾਡੀ ਵੇਲੇ ਹੋਇਆ ਜੀ।
ਉਹ ਸਾਡੇ ਵੇਲੇ ਟਾਈਮ ਤੇ ਪਰਚਾ ਦਰਜ ਹੋਇਆ, ਤੁਸੀਂ ਦਿਖਾ ਸਕਦੇ ਹੋ ਉਹਦੀ ਕਾਪੀ?
ਹਾਂ ਹਾਂ, ਪੱਕਾ ਵਿਖਾਵਾਂਗੇ ਤਾਂ ਦਵਾਂਗੇ ਜੀ, ਤੁਸੀਂ ਆਪਣਾ ਨੰਬਰ ਦਿਓ।
ਦਿਖਾ ਦਿਓ ਉਹਦੀ ਡੇਟ ਉਹਦੀ ਡੇਟ ਵਗੈਰਾ ਮੈਂਸ਼ਨ ਹੋਏਗੀ, ਤੁਸੀਂ ਮੈਨੂੰ ਕਾਪੀ ਦਿਓ।
ਇਹਦਾ ਵਿਰੋਧ ਵੀ ਹੋਇਆ ਵਾ, ਜਥੇਬੰਦੀਆਂ ਨੇ ਕੀਤਾ, ਸਭ ਕੁਝ ਹੋਊਗਾ ਜੀ, ਸਭ ਕੁਝ।
ਅਗਰ ਇਹ ਬਿਲਕੁਲ ਸੱਚ ਹੋਇਆ ਨਾ, ਸਾਡੀ ਸਾਡੀ ਸਰਕਾਰ,
ਬਲਦੇਵ ਜੀਰਾ ਤੇ ਪਰਚਾ ਹੋਇਆ, ਬਲਦੇਵ ਜੀਰਾ ਤੇ ਪਰਚਾ ਹੋਇਆ। ਤੁਸੀਂ ਕਹਾ ਸਾਡੇ ਧਰ ਸਾਡੀ ਸਰਕਾਰ ਵੇਲੇ ਕੋਈ ਕਿਸਾਨ ਮਰਿਆ ਨਹੀਂ।
ਤੁਹਾਡੀ ਸਰਕਾਰ
ਏਕਤਾ ਜਾਂ ਐਮਐਲਏ ਸਾਹਿਬ, ਇੱਕੋ ਸਵਾਲ ਦਾ ਜਵਾਬ ਦਿਓ ਹੁਣ, ਇੱਕੋ ਸਵਾਲ ਦਾ ਜੀ।
ਤੁਸੀਂ ਮੈਨੂੰ ਦੇ ਦਿਓ F I R the copy ਦੇ ਦਿਓ।
ਸਾਰ ਸਾਰੀ ਸਾਰੀ ਪੁਲਿਸ ਨੂੰ ਵੀ ਪਤਾ ਹੈ ਕਿਹੜੇ ਇੰਸਪੈਕਟਰ ਨੇ ਪਰਚਾ ਕੀਤਾ ਹੈ, ਕਿਹਨੂੰ ਉਹਨਾਂ ਨੇ ਵਰਤਿਆ।
ਐਮ ਐਮਐਲਏ, ਇੱਕੋ ਇੱਕ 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 ਸਵਾਲ ਦਾ ਜਵਾਬ ਹੋਰ ਦਿਓ।
ਜਦੋਂ ਤੁਹਾਨੂੰ ਪਤਾ ਆ ਨਾ, ਤੁਸੀਂ ਉਹਦੀ ਕਾਪੀ ਪ੍ਰੋਵਾਈਡ ਕਰੋ ਮੈਨੂੰ, ਤੇ ਜੇ ਮੈਂ ਤੁਹਾਡੇ ਹੱਕ 'ਚ ਨਹੀਂ ਬੋਲੂ ਤਾਂ ਮੈਨੂੰ ਕਹਿ ਦਿਓ।
ਤੁਸੀਂ ਕਹਿੰਦੇ ਸਾਡੀ ਸਰਕਾਰ ਦੇ ਵੇਲੇ
ਚਲੋ ਜੀ, ਆਉਣ ਵਾਲਾ ਸਮਾਂ ਦੱਸ ਦੇਗਾ।
ਤੁਸੀਂ ਮੈਨੂੰ ਕਾਪੀ ਪ੍ਰੋਵਾਈਡ ਕਰਵਾਓ ਜੀ।
ਕਿਸਾਨ ਕੋਈ,
ਸਾਰੀ ਜਥੇਬੰਦੀਆਂ ਨੂੰ ਮੈਂ ਇੱਕ ਅਪੀਲ ਕਰਦਾ ਫੇਸਬੁੱਕ ਦੇ ਜ਼ਰੀਏ ਤੇ ਤੁਸੀਂ ਉਹਦੀ ਕਾਪੀ ਮੈਨੂੰ ਪ੍ਰੋਵਾਈਡ ਕਰਵਾਓ।
ਠੀਕ ਹੈ, ਠੀਕ ਹੈ ਜੀ, ਮਿਲ ਜੂਗੀ ਕਾਪੀ ਜੀ, ਮਿਲ ਜੂਗੀ। ਇੱਕ ਸਵਾਲ ਦਾ ਜਵਾਬ ਦਿਓ। ਤੁਸੀਂ ਆਖਿਆ ਸਾਡੇ ਜਦੋਂ ਸਰਕਾਰ ਕੋਈ ਕਿਸਾਨ ਮਰਿਆ ਨਹੀਂ। ਏਕਤਾ ਯਾਦ ਉਗਰਾਹਾਂ ਦਾ ਲੌਂਗੋਵਾਲ ਦੇ ਵਿੱਚ ਪ੍ਰੋਡਕਟ ਸੀ, ਤੁਹਾਡੀ ਸਰਕਾਰ ਦੇ ਵੇਲੇ ਤੁਹਾਡੇ ਮੁਲਾਜ਼ਮਾਂ ਨੇ ਉਹ ਬਜ਼ੁਰਗ ਕਿਸਾਨ ਉੱਤੇ ਟਰੈਕਟਰ ਤੋਂ ਖਿੱਚ ਕੇ ਤੇ ਥੱਲੇ ਦੇ ਕੇ ਮਾਰਿਆ ਗਿਆ, ਉੱਥੇ ਪ੍ਰੋਡਕਟਸ ਹੋਇਆ, ਫਿਰ ਉੱਥੇ ਉਹਦੇ ਭੋਗ ਤੇ ਵੀ ਲੋਕ ਗਏ। ਤੁਸੀਂ ਕਹਿੰਦੇ ਸਾਡੀ ਸਰਕਾਰ ਵੇਲੇ ਕਿਸਾਨ ਦੀ ਹੱਤਿਆ ਹੀ ਨਹੀਂ ਹੋਈ।
ਉਹਦੀ ਕਾਰਵਾਈ ਹੋਈ?
ਕਾਰਵਾਈ ਤੇ ਸਰਕਾਰ ਨੇ ਕਰਨੀ, ਫਿਰ ਕਿਹਨੇ ਕਰਨੀ ਸੀ?
ਨਹੀਂ, ਜੋ ਅੱਛਾ, ਇੱਕ ਮਿੰਟ, ਇੱਕ ਮਿੰਟ,
ਬੰਦਾ ਮਾਰਨ ਤੋਂ ਮਗਰੋਂ ਤੇ ਕਾਰਵਾਈ ਕਰਨੀ ਹੈ।
ਕਰਨੀ ਤਾਂ ਭਗਵੰਤ ਮਾਨ ਨੇ ਸੀ ਨਾ ਜੀ।
ਇੱਕ ਮਿੰਟ। ਜਦੋਂ ਜਦੋਂ ਕੋਈ
ਪੁਲਿਸ ਦੇ ਗਲ ਪਾਉਣਾ ਤੁਸੀਂ।
ਐਮਐਲਏ ਸਾਹਿਬ, ਤੁਸੀਂ ਲੋਕਾਂ ਦੇ ਐਮਐਲਏ ਚੁਣੇ ਹੋਏ ਜੇ,
ਕਿਸੇ ਦੀ ਮੌਤ ਹੋ ਜਾਂਦੀ ਹੈ ਨਾ, ਬੜੀ ਵੱਡੀ ਗੱਲ ਹੁੰਦੀ।
ਤੁਸੀਂ ਜਨਤਾ ਦੇ ਐਮਐਲਏ ਜੇ, ਪਰ ਜਨਤਾ ਜਵਾਬ ਮੰਗਦੀ ਦੋ ਨਾ, ਕਾਰਵਾਈ ਕਿਉਂ ਨਹੀਂ ਹੋਈ?
ਮੈਂ ਜਨਤਾ ਦਾ ਜਨਤਾ ਵਾਸਤੇ ਬੋਲਦਾ। ਮੈਂ ਮੈਂ ਵੀ ਤੁਹਾਡੇ ਤੋਂ, ਮੈਂ ਜਨਤਾ ਦੇ ਵਿੱਚ, ਮੈਂ ਜਨਤਾ ਵੱਲੋਂ ਆ ਤੇ ਜਨਤਾ ਹੀ ਆ ਮੈਂ, ਇਸੇ ਕਰਕੇ ਤੁਹਾਡੇ।
ਬਾਬਾ ਜੀ। ਚਲੋ ਠੀਕ ਆ ਜੀ।